ਲਓ ਜੀ, ਸੁੱਖੀ ਭਰਾ ਨੂੰ ਬਈ ਆਹ ਪੱਠ ਦਿੱਤੀ ਆ ਆਪਾਂ। ਇਹ ਰੋਕੀ ਸੀ ਫਾਰਮ 'ਚ ਤੇ ਬੰਦਾ ਜਿੱਦ ਕਰਨ ਲੱਗ ਗਿਆ, ਕਹਿੰਦਾ ਲੈ ਕੇ ਆਹ ਜਾਣੀ ਆ। ਹੁਣ ਠੀਕ ਆ?
ਹਾਂਜੀ।
ਹੁਣ ਤਾਂ ਪੁੱਗ ਗਈ। ਉਹ ਕੰਮ ਤਾਂ ਹੈ ਨਹੀਂ ਵੀ ਆ ਰੋਕੀ ਆ ਸਾਡੀ, ਫਲਾਨੀ ਆ, ਧੌਂਕੀ ਆ, ਉਹ ਆ, ਵੋ ਆ।
ਨਹੀਂ ਜੀ, ਉਹ ਕੰਮ ਹੈ।
ਇਹ ਲੋਕਾਂ ਦੀ ਹੁੰਦੀ ਆ ਸੋਚ ਛੋਟੀ, ਚੰਗਾ ਜਾਨਵਰ ਗਾਂਹ ਨਾ ਦੇਣਾ। ਇਹ ਤਾਂ ਛੋਟੀ ਹੁੰਦੀ ਆ ਵੀ ਇਹਨਾਂ ਨੂੰ ਐ ਨਹੀਂ ਪਤਾ ਜੇ ਹੁਣ ਆ ਸੁੱਖੀ ਆ ਪੱਠ ਤਿਆਰ ਕਰੂਗਾ, ਕੋਈ ਸ਼ੱਕ ਨਹੀਂ ਤਿਆਰ ਹੋਊਗੀ, ਨੋ ਡਾਊਟ। ਆ ਪਿਓ ਫਿਰਦਾ ਗਾ, ਆ ਮਾਂ ਫਿਰਦੀ ਐ ਤੇ ਉਹ ਨਾਨੀ ਫਿਰਦੀ ਆ। ਠੀਕ ਐ, ਕੱਲੀ ਕੱਲੀ ਚੀਜ਼ ਦਿਖਾ ਕੇ ਜਾਨਵਰ ਦਿੱਤਾ, ਤਿਆਰ ਕਿਵੇਂ ਨਾ ਹੋਊਗਾ। ਫੇਰ ਤੁਸੀਂ ਰੇਟ ਮੁੱਲ ਤੇ ਆ ਜਾਂਦੇ ਆ। ਆ 40-40 ਇੰਚ ਵਾਲੀਆਂ ਦੇ ਮੈਨੂੰ ਕੋਈ ਚਕਵਾ ਦੇ ਪੱਠਾਂ, ਮੈਂ ਚੱਕ ਲੂੰਗਾ, ਠੀਕ ਹੈ ਨਾ? ਕੋਈ ਨਹੀਂ ਹੱਥ ਧਰਨ ਦਿੰਦਾ ਕਿ ਧਰਨ ਦੇ ਦਿੰਦੇ ਆ?
ਨਹੀਂ ਧਰਨ ਦਿੰਦੇ ਜੀ, ਆਪਦੀ ਮਰਜ਼ੀ ਨਾਲ ਚੱਕ ਦਿੰਦੇ ਆ, ਕਿਸੇ ਬੰਦੇ ਦੀ ਮਰਜ਼ੀ ਨਾਲ ਨਹੀਂ ਜਾਨਵਰ ਫੜਨ ਦਿੰਦੇ।
ਹਾਂ, ਤੇ ਐਂ ਤੋਰ ਦਿੰਦੇ ਆ ਭਰਾ ਮੇਰਿਓ। ਇਹ ਕੋਈ ਅੱਜ ਦਾ ਗਾਹਕ ਨਹੀਂ ਮੇਰਾ, ਇਹ ਪੁਰਾਣਾ ਬੰਦਾ ਹੈ। ਤੇ ਇਹਨੂੰ ਪਹਿਲਾਂ ਵੀ ਇਹਦੇ ਨੰਬਰ ਸਕਰੀਨ ਤੇ ਲੱਗਿਆ ਸੀ, ਬਥੇਰੇ ਫੋਨ ਆਏ ਸੀ ਇਹਨੂੰ ਪਹਿਲਾਂ, ਹਨਾ? ਜਦੋਂ ਪਹਿਲਾਂ ਮੇਰੇ ਕੋਲੋਂ ਪੱਠ ਲੈ ਕੇ ਗਿਆ ਸੀਗਾ, ਕਿੰਨੇ ਕੁ ਫੋਨ ਆਏ ਸੀ?
ਬਹੁਤ ਜ਼ਿਆਦਾ ਫੋਨ ਆਏ ਸੀ।
ਕੀ ਕਹਿੰਦੇ ਸੀ?
ਠੀਕ, ਲੋਕ ਕਹਿੰਦੇ ਸੀ ਜਿੰਨੇ ਦਾ ਤੂੰ ਬੱਚਾ ਲਿਆ, ਉਹ ਮੜ੍ਹ ਦਿੰਦੇ ਆ, ਬੱਕਰੀ ਆ ਜਾਂਦੀ ਆ, ਕੀ ਦੇਖ ਕੇ ਬੱਚਾ ਲਿਆ, ਮੈਂ ਤੈਨੂੰ ਇੰਨੇ ਦਾ ਦਵਾ ਦੂੰਗਾ, ਇੰਨੇ ਦਾ ਦਵਾ ਦੂੰਗਾ।
ਫਲਾਨਾ ਧੌਂਕਾ, ਉਹ ਵੋ।
ਹਾਂ। ਗੱਲਾਂ ਕੀਤੀਆਂ ਸੀ, ਪਰ ਆਪਾਂ ਨਹੀਂ ਸੁਣੀ ਕਿਸੇ ਦੀ।
ਨਹੀਂ।